ਦੋਸਤੋ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਦੋਸਤ ਹਰਪ੍ਰੀਤ। ਕਹਿੰਦੇ ਵੀ ਗਲਤ ਰਸਤੇ ਕੁੜੀਆਂ ਕਿਉਂ ਚੁਣਦੀਆਂ ਨੇ, ਪਰ ਇਹ ਇਕੱਲਾ ਕੁੜੀਆਂ ਤੇ ਨਹੀਂ ਲਾਗੂ ਹੁੰਦਾਗਾ, ਦੋਨਾਂ ਤੇ ਹੀ ਲਾਗੂ ਹੁੰਦਾਗਾ। ਇਹ ਚੀਜ਼ਾਂ ਮੁੰਡਿਆਂ ਤੇ ਵੀ ਲਾਗੂ ਹੁੰਦੀਆਂ ਨੇ। ਗਲਤ ਰਸਤੇ ਕੁੜੀਆਂ ਕਿਉਂ ਚੁਣਦੇ ਨੇ, ਇਸ ਦੇ ਪਿੱਛੇ ਕਈ ਕਾਰਨ ਹੋ ਸਕਦੇ ਨੇ, ਬਹੁਤ ਸਾਰੇ ਕਾਰਨ ਨੇ ਇਹਦੇ ਪਿੱਛੇ। ਇਹ ਸਿਰਫ ਕੁੜੀਆਂ ਲਈ ਨਹੀਂ, ਸਗੋਂ ਹਰ ਉਸ ਨੌਜਵਾਨ ਲਈ ਇਹ ਇੱਕ ਸੱਚ ਆ ਅੱਜ ਦਾ। ਹੋ ਸਕਦਾ ਮੇਰੀ ਗੱਲ ਕਿਸੇ ਨੂੰ ਬੁਰੀ ਵੀ ਲੱਗ ਸਕਦੀ ਹੈ। ਇਹ ਕੁੜੀਆਂ ਤੇ ਮੁੰਡਿਆਂ ਲਈ, ਦੋਨਾਂ ਲਈ ਇੱਕ ਕੌੜਾ ਸੱਚ ਹੈ। ਇਹ ਬੋਲਣਾ ਵੀ ਬੜਾ ਔਖਾ ਤੇ ਬੜਾ ਸੁਣਨਾ ਵੀ ਔਖਾ ਹੈ, ਪਰ ਅਕਸਰ ਕੁੜੀਆਂ ਬਾਰੇ ਗੱਲ ਵਧੇਰੇ ਹੁੰਦੀ ਹੈ। ਕੁੜੀਆਂ ਬਾਰੇ ਇਹ ਗੱਲ ਆ ਜਿਹੜੀ ਹਮੇਸ਼ਾ ਉਹ ਜ਼ਿਆਦਾ ਹੀ ਹੁੰਦੀ ਹੈ। ਇਹਦੇ ਮੁੱਖ ਕਾਰਨ ਕੀ ਹੈਗੇ ਆ, ਇਹਦੇ ਕਾਰਨ ਕੀ ਹੈਗੇ ਆ, ਉਹ ਮੈਂ ਤੁਹਾਨੂੰ ਹੁਣ ਬਿੰਦੂਵਾਰ ਤਰੀਕੇ ਨਾਲ ਦੱਸਣ ਦੀ ਕੋਸ਼ਿਸ਼ ਕਰਾਂਗਾ ਤੇ ਤੁਸੀਂ ਅਖੀਰ ਤੱਕ ਸਾਡੀ ਇਸ ਵੀਡੀਓ ਦੇ ਨਾਲ ਬਣੇ ਰਹੋ, ਤਾਂ ਕਿ ਤੁਸੀਂ ਪਰਿਵਾਰਾਂ ਦੇ ਵਿੱਚ ਰਹਿੰਦੇ ਹੋ, ਜੇਕਰ ਤੁਹਾਡੇ ਬੱਚੇ ਵੀ ਛੋਟੇ ਆ, ਤੁਹਾਡੇ ਬੱਚੇ ਨੌਜਵਾਨ ਹੈਗੇ ਆ, ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਉਹਨਾਂ ਨੂੰ ਗਾਈਡ ਕਰ ਸਕਦੇ ਹੋ, ਕਿਸ ਤਰ੍ਹਾਂ ਉਹਨਾਂ ਨੂੰ ਤੁਸੀਂ ਸਮਝਾ ਸਕਦੇ ਹੋ, ਕਿਸ ਤਰ੍ਹਾਂ ਦੇ ਉਹਨਾਂ ਨੂੰ ਤੁਸੀਂ ਸੁਝਾਅ ਦੇ ਸਕਦੇ ਹੋ ਆਪਣੀ ਲਾਈਫ ਨੂੰ ਅੱਗੇ ਜਿਉਣ ਲਈ, ਕਿਉਂਕਿ ਅੱਜ ਦਾ ਜਿਹੜਾ ਸਮਾਂ ਗਾ ਬਹੁਤ ਹੀ ਜਿਹੜਾ ਭਿਆਨਕ ਸਮਾਂ ਚੱਲ ਰਿਹਾ ਹੈਗਾ। ਤੁਸੀਂ ਰੋਜ਼ਾਨਾ ਹੀ ਸੋਸ਼ਲ ਮੀਡੀਆ ਤੇ ਦੇਖਦੇ ਹੋਵੋਗੇ ਕਿਸ ਤਰ੍ਹਾਂ ਦੇ ਵਰਤਾਰੇ ਹੋ ਰਹੇ ਹੈਗੇ ਆ, ਰਿਸ਼ਤੇ ਤਾਰੋ ਤਾਰ ਹੋ ਰਹੇ ਹੈਗੇ ਆ। ਬਹੁਤ ਇਹੋ ਜਿਹੀਆਂ ਅਣਹੋਣੀਆਂ ਘਟਨਾਵਾਂ ਨੇ ਜਿਹੜੀਆਂ ਮੈਂ ਇੱਥੇ ਬੋਲ ਕੇ ਵੀ ਤੁਹਾਨੂੰ ਨਹੀਂ ਦੱਸ ਸਕਦਾ। ਉਹਦੇ ਲਈ ਮੈਂ ਸਾਡੇ ਸਾਰੇ ਦਰਸ਼ਕਾਂ ਤੋਂ ਮਾਫੀ ਚਾਹੁੰਦਾ। ਗਲਤ ਸੰਗਤ ਦਾ ਜਿਹੜਾ ਅਸਰ ਹੈ, ਪਹਿਲਾ ਬਿੰਦੂ ਹੈਗਾ ਕਿ ਗਲਤ ਸੰਗਤ ਦਾ ਅਸਰ। ਜਿਸ ਸੰਗਤ ਵਿੱਚ ਬੈਠਣੀ ਹੈ ਉਸੇ ਤਰ੍ਹਾਂ ਦੇ ਵਿਚਾਰ ਮਨ ਵਿੱਚ ਵਸਦੇ ਨੇ। ਜੇ ਸੰਗਤ ਠੀਕ ਨਾ ਹੋਵੇ ਤਾਂ ਇਨਸਾਨ ਦਾ ਰਸਤਾ ਵੀ ਵਿਗੜ ਜਾਂਦਾ ਗਾ। ਜਿਹੜੀ ਗਲਤ ਸੰਗਤ ਦਾ ਅਸਰ ਆ ਉਹਦੇ ਵਿੱਚ ਪਤਾ ਕੀ ਕੀ ਹੁੰਦਾ, ਉਹ ਮੈਂ ਤੁਹਾਨੂੰ ਦੱਸਦਾ ਹੁਣ। ਜਿਸ ਸੰਗਤ ਵਿੱਚ ਬੈਠਣੀ ਹੈ ਤੁਹਾਡੀ, ਤੁਹਾਡੇ ਬੱਚੇ ਦੀ, ਤੁਹਾਡੇ ਬੇਟੇ ਦੀ, ਤੁਹਾਡੀ ਬੇਟੀ ਦੀ, ਉਸ ਤਰ੍ਹਾਂ ਦੇ ਵਿਚਾਰ ਮਨ ਵਿੱਚ ਉਹਦੇ ਵੱਸਦੇ ਆ। ਜੇ ਸੰਗਤ ਠੀਕ ਨਾ ਹੋਵੇ ਤਾਂ ਇਨਸਾਨ ਦਾ ਜਿਹੜਾ ਰਸਤਾ, ਉਹ ਮੁੰਡਾ ਹੋਵੇ ਕੁੜੀ ਹੋਵੇ, ਉਹਦਾ ਰਸਤਾ ਹੈਗਾ ਜਿਹੜਾ ਉਹ ਵਿਗੜ ਜਾਂਦਾ ਹੈਗਾ। ਦੂਸਰਾ ਬਿੰਦੂ ਇਹਦੇ ਵਿੱਚ ਬਹੁਤ ਅਹਿਮ ਬਿੰਦੂ ਹੈਗਾ ਗਾ, ਮੈਂ ਚਾਹੂੰ ਦਰਸ਼ਕਾਂ ਨੂੰ ਵੀ ਇਹਨੂੰ ਪੂਰੇ ਧਿਆਨ ਦੇ ਨਾਲ ਜ਼ਰੂਰ ਸੁਣਿਓ। ਮਾਪਿਆਂ ਦੀ ਅਣਦੇਖੀ, ਮਾਪਿਆਂ ਦਾ ਆਪਣੇ ਬੱਚਿਆਂ ਪ੍ਰਤੀ ਧਿਆਨ ਕੇਂਦਰਿਤ ਨਾ ਹੋਣਾ, ਲਾਪਰਵਾਹੀ ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਬੱਚਿਆਂ ਤੇ ਧਿਆਨ ਹੀ ਨਹੀਂ ਦੇ ਰਹੇ ਆਪਣੇ ਤੇ, ਆਪਣੇ ਕੰਮਾਂ ਕਾਰਾਂ 'ਚ ਅਸੀਂ ਬਿਜੀ ਹਾਂ, ਅਸੀਂ ਜੌਬ 'ਚ ਬਿਜੀ ਹਾਂ, ਅਸੀਂ ਆਫੀਸ਼ੀਅਲੀ ਕੰਮਾਂ 'ਚ ਬਿਜੀ ਹਾਂ, ਅਸੀਂ ਪਤਾ ਨਹੀਂ ਕਿਹੜੀ ਦੁਨੀਆ ਦੇ ਵਿੱਚ ਗੁਆਚੇ ਹੋਏ ਹਾਂ। ਜਦੋਂ ਘਰ ਵਿੱਚ ਪਿਆਰ, ਸੁਣਨਾ ਸਮਝਾਵਾਂ ਨਾ ਮਿਲੇ ਤਾਂ ਬੱਚੇ ਬਾਹਰ ਸਹਾਰਾ ਲੱਭਣ ਲੱਗਦੇ ਨੇ। ਜਦੋਂ ਘਰ ਦੇ ਵਿੱਚ ਬੱਚਿਆਂ ਨੂੰ ਸਮਾਨਤਾ ਵਾਲਾ ਪਿਆਰ ਨਹੀਂ ਮਿਲਦਾ, ਬਰਾਬਰ ਦਾ ਪਿਆਰ ਨਹੀਂ ਮਿਲਦਾ, ਤਾਂ ਉਹ ਜਿਹੜੇ ਬੱਚੇ ਹੈਗੇ ਆ, ਉਹ ਮੁੰਡਾ ਹੋਵੇ ਚਾਹੇ ਕੁੜੀ ਹੋਵੇ, ਉਹ ਬਾਹਰ ਸਹਾਰੇ ਲੱਭਦੇ ਹੈਗੇ ਆ। ਫਿਰ ਉਹ ਉੱਥੇ ਜੇ ਗਲਤ ਹੱਥਾਂ ਵਿੱਚ ਫਸ ਗਏ ਤਾਂ ਉਹ ਰਸਤਾ ਭਟਕ ਜਾਂਦੇ ਹੈਗੇ ਆ ਬੱਚੇ ਤੁਹਾਡੇ। ਜਦੋਂ ਪਰਿਵਾਰ ਦੇ ਵਿੱਚ ਬੱਚੇ ਨੂੰ ਬਰਾਬਰ ਦਾ ਪਿਆਰ ਸਤਿਕਾਰ ਨਾ ਮਿਲੇ ਤਾਂ ਕਈ ਵਾਰ ਬੱਚੇ ਬਾਹਰ ਸਹਾਰਾ ਲੱਭਦੇ ਲੱਭਦੇ ਉਹ ਗਲਤ ਹੱਥਾਂ ਵਿੱਚ ਫਸ ਜਾਂਦੇ ਆ ਤੇ ਉਹ ਫਿਰ ਆਪਣੀ ਜ਼ਿੰਦਗੀ ਦਾ ਪੂਰੀ ਦੇ ਪੂਰੀ ਦਾ ਉਹ ਰਸਤਾ ਭਟਕ ਜਾਂਦੇ ਆ। ਸੋ ਆਪਣੇ ਬੱਚਿਆਂ ਨੂੰ ਪਿਆਰ ਦੇਣਾ ਤੇ ਬੱਚਿਆਂ ਨੂੰ ਹਰ ਗੱਲ ਸਮਝਾਉਣੀ, ਉਹਦੇ ਤੋਂ ਜਾਣੂ ਕਰਾਉਣਾ ਤੁਹਾਡਾ ਆਪਣਾ ਨਿੱਜੀ ਫਰਜ਼ ਹੈ ਮਾਪਿਆਂ ਦਾ ਸਾਡਾ। ਨੰਬਰ ਤਿੰਨ, ਆਧੁਨਿਕ ਦੌਰ ਦੀ ਜਿਹੜੀ ਚਮਕ ਦਮਕ ਹੈ ਇਸ ਵੇਲੇ ਦੀ, ਪ੍ਰੈਜ਼ੈਂਟ ਸਮਾਂ ਜਿਹੜਾ ਚੱਲ ਰਿਹਾ ਇਸ ਵੇਲੇ, ਇਹਦੀ ਚਮਕ ਦਮਕ ਆ ਜਿਹੜੀ, ਇਹਦੇ ਵਿੱਚ ਉਹ ਹੈਗੀ ਆ ਸ਼ੋਹਰਤ, ਪੈਸਾ ਤੇ ਸੋਸ਼ਲ ਮੀਡੀਆ ਦੀ ਚਕਾਚੌਂਧ ਵੀ ਕਈ ਵਾਰੀ ਗਲਤ ਫੈਸਲੇ ਲੈਣ ਲਈ ਨੌਜਵਾਨ ਲੜਕੇ ਲੜਕੀਆਂ ਨੂੰ ਮਜਬੂਰ ਕਰ ਦਿੰਦੀ ਹੈ। ਆਧੁਨਿਕ ਦੌਰ ਦੀ ਜਿਹੜੀ ਚਮਕ ਦਮਕ ਹੈਗੀ ਆ, ਸ਼ੋਹਰਤ ਹੈ, ਪੈਸਾ ਤੇ ਸੋਸ਼ਲ ਮੀਡੀਆ ਦੀ ਜਿਹੜੀ ਚਕਾਚੌਂਧ ਹੈ, ਉਹ ਵੀ ਕਈ ਵਾਰੀ ਗਲਤ ਫੈਸਲੇ ਲੈਣ ਲਈ ਬੱਚਿਆਂ ਨੂੰ ਮਜਬੂਰ ਕਰ ਦਿੰਦੀ ਹੈ। ਚੌਥਾ ਹੈਗਾ ਜੀ ਸੁਪਨੇ ਤੇ ਲਾਲਸਾ। ਸੁਪਨੇ, ਬਹੁਤ ਵੱਡੇ ਸੁਪਨੇ ਦੇਖਣਾ, ਔਕਾਤ ਤੋਂ ਵੱਧ ਕੇ ਸੁਪਨੇ ਦੇਖਣਾ, ਸੁਪਨੇ ਤੇ ਲਾਲਸਾ। ਕਈ ਵਾਰ ਕੁੜੀਆਂ ਛੋਟਾ ਰਸਤਾ ਚੁਣ ਕੇ ਵੱਡੇ ਸੁਪਨੇ ਪੂਰੇ ਕਰਨਾ ਚਾਹੁੰਦੀਆਂ ਨੇ। ਕਈ ਵਾਰ ਕੁੜੀਆਂ ਛੋਟਾ ਰਸਤਾ ਚੁਣ ਕੇ ਵੱਡੇ ਸੁਪਨੇ ਪੂਰਾ ਕਰਨਾ ਚਾਹੁੰਦੀਆਂ ਨੇ, ਪਰ ਉਹ ਸਮਝਦੀਆਂ ਨੇ ਕਿ ਗਲਤ ਰਾਹ ਕਦੇ ਵੀ ਸਹੀ ਮੰਜ਼ਿਲ ਤੱਕ ਨਹੀਂ ਲੈ ਕੇ ਜਾਂਦਾ। ਪਰ ਉਹ ਨਹੀਂ ਸਮਝਦੀਆਂ ਕਿ ਜਿਹੜਾ ਗਲਤ ਰਾਹ ਹੁੰਦਾ ਗਾ ਕਦੇ ਵੀ ਤੁਹਾਨੂੰ ਸਹੀ ਮੰਜ਼ਿਲ ਤੇ ਨਹੀਂ ਲੈ ਕੇ ਜਾਂਦਾ। ਰਸਤਾ ਛੋਟਾ ਚੁਣ ਲਿਆ, ਸੁਪਨੇ ਵੱਡੇ ਦੇਖ ਲਏ, ਫਿਰ ਇੱਥੇ ਗਲਤੀ ਤਾਂ ਹੋ ਗਈ ਆ। ਪਰ ਉਹ ਇਹ ਨਹੀਂ ਸਮਝਦੀਆਂ ਕਿ ਗਲਤ ਰਾਹ ਕਦੇ ਵੀ ਸਹੀ ਮੰਜ਼ਿਲ ਤੱਕ ਸਾਨੂੰ ਲੈ ਕੇ ਨਹੀਂ ਜਾਂਦੇ ਹੈਗੇ। ਪੰਜਵਾਂ ਹੈਗਾ ਜੀ ਸਮਝ ਦੀ ਕਮੀ, ਸੰਜਮ ਦੀ ਘਾਟ। ਜਵਾਨੀ ਦੇ ਜੋਸ਼ ਵਿੱਚ ਅਕਸਰ ਫੈਸਲੇ ਦਿਲ ਨਾਲ ਹੁੰਦੇ ਨੇ। ਜਵਾਨੀ ਦੇ ਜੋਸ਼ ਵਿੱਚ ਜਦੋਂ ਟੀਨੇਜ ਹੁੰਦਾ ਬੱਚਾ, ਉਦੋਂ ਜਿਹੜੇ ਫੈਸਲੇ ਹੁੰਦੇ ਆ ਦਿਲ ਨਾਲ ਹੁੰਦੇ ਨੇ, ਦਿਮਾਗ ਨਾਲ ਨਹੀਂ। ਦਿਮਾਗ ਨਾਲ ਨਹੀਂ, ਸਮਝ ਦੀ ਕਮੀ ਕਾਰਨ ਅਕਸਰ ਗਲਤ ਰਸਤਾ ਚੁਣਿਆ ਜਾਂਦਾ ਹੈ। ਜੇ ਸਾਡੀ ਨੌਜਵਾਨ ਪੀੜ੍ਹੀ ਉਸ ਵੇਲੇ ਦਿਮਾਗ ਨਾਲ ਇਸ ਗੱਲ ਨੂੰ ਸਮਝਦੀ ਸੋਚਦੀ ਤਾਂ ਉਹ ਕਦੇ ਵੀ ਗਲਤ ਰਸਤਾ ਨਾ ਚੁਣਦੀ। ਹੁਣ ਲਾਸਟ ਤੇ ਛੇਵਾਂ ਬਿੰਦੂ ਜਿਹੜਾ ਮੈਂ ਤੁਹਾਨੂੰ ਦੱਸਣ ਲੱਗਾ ਲਾਸਟ ਦੇ ਵਿੱਚ, ਕਈ ਵਾਰ ਜ਼ਿੰਦਗੀ ਦੀਆਂ ਤਕਲੀਫਾਂ ਤੇ ਦਬਾਅ ਤੋਂ ਬਚਣ ਲਈ ਕੁੜੀਆਂ ਅਜਿਹਾ ਰਸਤਾ ਚੁਣ ਲੈਂਦੀਆਂ ਨੇ ਜੋ ਉਹਨਾਂ ਨੂੰ ਹੋਰ ਵਧੇਰੇ ਬਰਬਾਦੀ ਵੱਲ ਲੈ ਜਾਂਦਾ ਹੈ, ਜੋ ਆਪਾਂ ਰੋਜ਼ ਸੋਸ਼ਲ ਮੀਡੀਆ ਤੇ ਦੇਖਦੇ ਹਾਂ। ਮੁਸ਼ਕਲਾਂ ਤੋਂ ਭੱਜਣਾ ਤੁਹਾਡੀ ਜ਼ਿੰਦਗੀ ਨਹੀਂ ਹੈਗੀ। ਕਈ ਵਾਰ ਜ਼ਿੰਦਗੀ ਦੀਆਂ ਤਕਲੀਫਾਂ ਤੇ ਦਬਾਅ ਤੋਂ ਬਚਣ ਲਈ ਕੁੜੀਆਂ ਅਜਿਹਾ ਰਸਤਾ ਚੁਣ ਲੈਂਦੀਆਂ ਨੇ ਜੋ ਉਹਨਾਂ ਨੂੰ ਹੋਰ ਵਧੇਰੇ ਬਰਬਾਦੀ ਵੱਲ ਲੈ ਜਾਂਦਾ ਹੈ। ਸੋ ਲਾਸਟ ਤੇ ਜਿਹੜੀ ਮੈਂ ਗੱਲ ਤੁਹਾਡੇ ਨਾਲ ਸਾਂਝੀ ਕਰਨਾ, ਇਹ ਤੋਂ ਲਾਸਟ ਤੋਂ ਕੀ ਸਿੱਖਿਆ ਮਿਲਦੀ ਹੈ? ਰਸਤੇ ਭਟਕਣ ਤੋਂ ਬਚਣ ਲਈ ਘਰ ਵਿੱਚ ਪਿਆਰ, ਸਮਾਂ ਤੇ ਚੰਗੀ ਸੰਗਤ ਬਹੁਤ ਜ਼ਰੂਰੀ ਹੈ। ਕੁੜੀਆਂ ਤੇ ਮੁੰਡੇ ਵੀ ਜੇ ਆਪਣੀ ਅਸਲ ਕੀਮਤ, ਮਿਹਨਤ ਤੇ ਇੱਜ਼ਤ ਨੂੰ ਸਮਝਣ ਤਾਂ ਕਦੇ ਵੀ ਗਲਤ ਰਸਤੇ ਨਹੀਂ ਜਾਣਗੇ। ਅਖੀਰ ਦੇ ਵਿੱਚ ਜਿਹੜੀ ਇਸ ਤੋਂ ਸਿੱਖਿਆ ਮਿਲਦੀ ਹੈ, ਰਸਤੇ ਭਟਕਣ ਤੋਂ ਬਚਣ ਲਈ ਘਰ ਵਿੱਚ ਪਿਆਰ, ਸਮਾਂ ਤੇ ਚੰਗੀ ਸੰਗਤ ਬਹੁਤ ਜ਼ਰੂਰੀ ਹੈ, ਕੁੜੀਆਂ ਤੇ ਮੁੰਡੇ ਵੀ ਦੋਨਾਂ ਲਈ। ਜੇ ਆਪਣੀ ਅਸਲ ਕੀਮਤ, ਮਿਹਨਤ ਤੇ ਇੱਜ਼ਤ ਨੂੰ ਸਮਝਣ ਤਾਂ ਉਹ ਕਦੇ ਵੀ ਗਲਤ ਰਸਤਾ ਨਹੀਂ ਚੁਣਦੇ। ਸੋ ਦੋਸਤੋ, ਮੈਂ ਉਮੀਦ ਕਰਦਾ ਹਾਂ ਸਾਡੀ ਅੱਜ ਦੀ ਇਹ ਛੋਟੀ ਜਿਹੀ ਕੋਸ਼ਿਸ਼, ਸਾਡਾ ਇਹ ਛੋਟਾ ਜਿਹਾ ਨਿੱਕਾ ਜਿਹਾ ਉਪਰਾਲਾ ਤੁਹਾਨੂੰ ਬੇਹੱਦ ਪਸੰਦ ਆਇਆ ਹੋਊਗਾ। ਹੁਣ ਤੁਸੀਂ ਆਪਣੇ ਦੋਸਤ ਹਰਪ੍ਰੀਤ ਨੂੰ ਦਿਓ ਇਜਾਜ਼ਤ ਦੀ, ਮਿਲਦੇ ਆਂਗੇ ਕਿਸੇ ਹੋਰ ਨਵੀਂ ਵੀਡੀਓ ਨਾਲ। ਧੰਨਵਾਦ ਜੀ।